ਤੇ ਹਿੰਦੁਸਤਾਨ ਦੇ ਵਿੱਚ I P S, I A S ਦੋ ਸੰਸਥਾਵਾਂ ਨੇ ਜਿਹੜੀਆਂ ਅੰਗਰੇਜ਼ ਦੁਆਰਾ ਪੈਦਾ ਕੀਤੀਆਂ,
ਹੂੰ ਹੂੰ
ਤੇ ਉਹਨਾਂ ਨੇ ਪੈਦਾ ਹਿੰਦੁਸਤਾਨ ਦੇ ਲੋਕਾਂ ਨੂੰ ਗੁਲਾਮ ਰੱਖਣ ਦੇ ਲਈ ਪੈਦਾ ਕੀਤੀਆਂ ਸੀ। ਅੰਗਰੇਜ਼ ਤੋਂ ਪਹਿਲਾਂ ਸਾਡੇ ਕੋਲੇ ਕੋਈ ਆਈਏਐਸ, ਆਈਪੀਐਸ ਨਹੀਂ, ਫੇਰ ਵੀ ਤੇ ਭਾਰਤ ਚੱਲਦਾ ਸੀ ਨਾ, ਕੋਈ ਕ੍ਰਾਈਮ ਨਹੀਂ ਸੀ।
ਹੂੰ ਬਿਲਕੁਲ ਸਹੀ ਗੱਲ।
ਰਣਜੀਤ ਸਿੰਘ ਦੇ ਰਾਜ ਦੇ ਵਿੱਚ ਕੋਈ ਆਈਪੀਐਸ ਸੀ?
ਹੂੰ
ਕੋਈ ਆਈਏਐਸ ਸੀ?
ਨਹੀਂ।
ਕ੍ਰਾਈਮ ਕਿਹੜਾ ਸੀ? ਜ਼ੀਰੋ।
ਜ਼ੀਰੋ।
ਕੋਈ ਦੰਗਾ ਹੁੰਦਾ ਸੀ? ਬਿਲਕੁਲ ਨਹੀਂ।
ਹੂੰ ਹੂੰ
ਭਾਈਚਾਰਾ ਬਣਾ ਕੇ ਰੱਖਦੇ ਸੀ। ਉਹ ਕਹਿੰਦੇ ਸੀ ਵੀ ਸਭ ਅਸੀਂ ਭਾਈ ਭਾਈ ਹਾਂ, ਹਿੰਦੂ, ਮੁਸਲਮ, ਸਿੱਖ, ਈਸਾਈ ਕਹਿੰਦੇ ਸੀ ਕਿ ਨਹੀਂ?
ਹੂੰ ਬਿਲਕੁਲ ਸਹੀ ਗੱਲ।
ਕਿਹਨੇ ਵੀ ਕਿਹਾ? ਉਸ ਵਕਤ ਦੇ ਸ਼ਾਇਰ ਨੇ ਕਿਹਾ, ਰਾਜੀ ਬਹੁਤ ਰਹਿੰਦੇ ਹਿੰਦੂ ਮੁਸਲਮਾਨ ਦੋਵੇਂ, ਸਿਰ ਦੋਹਾਂ ਦੇ ਅੱਜ ਅਫਾਤ ਆਈ, ਸ਼ਾਹ ਮੁਹੰਮਦਾ ਵਿੱਚ ਪੰਜਾਬ ਦੇ ਜੀ ਕਦੇ ਨਹੀਂ ਸੀ ਤੀਸਰੀ ਜਾਤ ਆਈ।
ਹੂੰ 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 ਹੂੰ
ਪਤਾ ਹੀ ਨਹੀਂ ਸੀ ਲੋਕਾਂ ਨੂੰ, ਇੰਨੇ ਲੋਕੀ ਮਾਸੂਮ ਤੇ ਇਕੱਠੇ ਰਹਿੰਦੇ ਸੀ।
ਹੂੰ ਹੂੰ
ਉਦੋਂ ਕੋਈ ਅੰਗਰੇਜ਼ ਬੈਠਾ ਸੀ?
ਹੂੰ
ਨੋ ਅੰਗਰੇਜ਼। ਅੰਗਰੇਜ਼ ਤੋਂ ਬਗੈਰ ਵੀ ਤਾਂ ਤੁਸੀਂ ਰਾਜ ਕਰਨਾ ਸੀਗਾ ਔਰ ਕੀਤਾ।
ਹੂੰ
ਅੰਗਰੇਜ਼ ਨੇ ਆ ਕੇ ਤਾਂ ਤੁਹਾਡੇ ਰਾਜ ਦਾ ਸੱਤਿਆਨਾਸ਼ ਕੀਤਾ।
ਹੂੰ
ਦੇਖੋ, ਇੱਕ ਪਾਸੇ ਭਾਰਤ ਸਾਰਾ ਅੰਗਰੇਜ਼ ਨੇ ਗੁਲਾਮ ਕਰ ਰੱਖਿਆ, ਇਹ ਕਿੱਧਰ ਗਏ ਸੀ?
ਹੂੰ
ਆਹ ਲੁਧਿਆਣਾ ਵੀ ਅੰਗਰੇਜ਼ ਦੇ ਥੱਲੇ ਸੀ।
ਹੂੰ ਅੰਗਰੇਜ਼ਾਂ ਦੇ ਥੱਲੇ।
ਇੱਕ ਪਾਸੇ ਪੰਜਾਬ ਸੀ, ਪੂਰੀ ਤਰ੍ਹਾਂ ਆਪਣੇ ਆਪ ਦੇ ਵਿੱਚ ਸੰਪੰਨ ਰਾਜ ਸੀ, ਸੋਵਰਨ ਸਟੇਟ, ਪ੍ਰਭੂ ਸੰਪੰਨ ਰਾਜ, ਤੇ ਭਾਰਤ ਇੱਕ ਗੁਲਾਮ ਦੇਸ਼ ਸੀ।
ਹੂੰ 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 ਗੁਲਾਮ ਦੇਸ਼।
ਹੁਣ ਦੱਸੋ, ਔਰ ਸਾਰਾ ਭਾਰਤ ਅੰਗਰੇਜ਼ ਦੇ ਨਾਲ ਖੜਾ ਹੈ ਔਰ ਪੰਜਾਬ ਨੂੰ ਵੀ ਨਾਲ ਗੁਲਾਮ ਕਰਾਇਆ ਅਠਾਰਾਂ ਸੌ ਉਣੰਜਾ ਤੱਕ। ਭਾਰਤ ਦੇ ਲੋਕਾਂ ਨੂੰ ਤਾਂ ਵਰਤਿਆ ਗਿਆ, ਔਰ ਕਿਹਦੇ ਰਾਹੀਂ? ਆਹ I S, I P S ਖਾਸ ਤੌਰ ਤੇ, ਜਿਹਨੂੰ ਆਪਾਂ ਬਿਊਰੋਕ੍ਰੇਸੀ ਕਹਿੰਦੇ ਆ, ਅਫਸਰਸ਼ਾਹੀ ਕਹਿੰਦੇ ਆ, ਨਾ ਨੌਕਰਸ਼ਾਹੀ ਕਹਿੰਦੇ ਆ।
I P S. ਹੂੰ ਅਫਸਰਸ਼ਾਹੀ। ਹੂੰ
ਇਸ ਕਰਕੇ ਇਹਨਾਂ ਨੂੰ ਇੱਕ ਬੜੀ ਭੈੜ ਆ ਗਈ ਹਿੰਦੁਸਤਾਨ ਦੇ ਵਿੱਚ ਕਿ ਜਿਹੜੇ ਸਰਕਾਰੀ ਅਧਿਕਾਰੀ ਹੈ ਉਹ ਆਪਣੇ ਆਪ ਨੂੰ ਲੋਕਾਂ ਨਾਲੋਂ ਵੱਖਰਾ ਸਮਝਦੇ ਆ।
ਹੂੰ ਉੱਪਰ ਸਮਝਦੇ ਆ,
ਹਾਂ, ਔਰ ਉਹਨਾਂ ਦਾ ਬਾਡੀ ਲੈਂਗੁਏਜ ਵੇਖੋ।
ਐਲੀਟ ਕਲਾਸ, ਐਲੀਟ ਕਲਾਸ ਸਮਝਦੇ ਆ।
ਹਾਂ ਹਾਂ, ਅਕਲ ਦੇ ਅੰਨੇ, ਕਲਾਸ ਇਲਾਈਟ, ਲਾਈਟ ਗੁੰਮ ਹੈ, ਕਲਾਸ ਇਲਾਈਟ, ਐਲੀਟ ਕਲਾਸ। ਔਰ ਲੋਕਾਂ ਦੇ ਨਾਲ ਤੁਸੀਂ ਇਹਨਾਂ ਨੂੰ ਕਦੇ ਤੁਰਦੇ ਵੇਖਿਓ, ਵਰਦੀਧਾਰੀ ਬੰਦਿਆਂ ਨੂੰ, ਇਹਨਾਂ ਦੀ ਬਾਡੀ ਲੈਂਗੁਏਜ ਕਿਹੋ ਜਿਹੀ ਹੁੰਦੀ ਹੈ। ਉਹ ਆਖਦੇ ਵੀ ਸਾਨੂੰ ਪਤਾ ਹੈ ਅਸੀਂ ਰਾਜ ਕਰਨਾ, ਇਹ ਤਾਂ ਪਬਲਿਕ ਹੈ, ਜਨਤਾ। ਜਨਤਾ ਕਾਹਦੇ 'ਚ ਹੈ? ਲੋਕ ਰਾਜ 'ਚ ਜਨਤਾ ਨਹੀਂ ਹੁੰਦੀ।
ਹੂੰ
ਜਨਤਾ ਕਾਹ 'ਚ ਹੁੰਦੀ ਹੈ? ਜਿੱਥੇ ਰਾਜਾਸ਼ਾਹੀ ਹੋਵੇ।
ਹੂੰ
ਅੱਜ ਵੀ ਅਸੀਂ ਕਹਿੰਦੇ ਵਿਚਾਰੀ ਜਨਤਾ।
ਨਾ,
ਲੋਕ ਰਾਜ ਦੇ ਵਿੱਚ ਨਾਗਰਿਕ ਹੁੰਦਾ, ਕੋਈ ਜਨਤਾ ਨਹੀਂ ਹੁੰਦੀ।
ਜਨਤਾ ਨਹੀਂ ਹੁੰਦਾ।
ਜਿਹੜਾ ਲੋਕ ਰਾਜ ਵਿੱਚ ਨਾਗਰਿਕ ਨੂੰ ਜਨਤਾ ਕਹਿੰਦਾ, ਉਹ ਬੰਦਾ ਜਾਂ ਤਾਂ ਅਕਲਦਾਨ ਹੈ ਜਾਂ ਬਹੁਤ ਜ਼ਿਆਦਾ ਬੇਈਮਾਨ ਹੈ।
ਹੂੰ ਹੂੰ ਹੂੰ
ਯਾਦ ਰੱਖ, ਬਹੁਤ ਜ਼ਿਆਦਾ ਬੇਈਮਾਨ ਹੈ। ਇਸ ਕਰਕੇ ਇਹਨਾਂ ਸਮੱਸਿਆ ਦੇ ਵਿੱਚ ਆਹ ਜਿਹੜੇ ਆਈਏਐਸ ਸੀਗੇ, ਆਈਪੀਐਸ ਸੀਗੇ, ਪੀਸੀਐਸ ਵੀ ਸੀਗੇ, ਇਹਨਾਂ ਦੀ ਵਰਤੋਂ ਕੀ ਦੁਰਵਰਤੋਂ ਇੰਨੀ ਕੀਤੀ ਗਈ, ਲੋਕਾਂ ਨੂੰ ਇਹਨਾਂ ਨੇ ਨਾ ਸਟਨ ਕਰਤਾ।
ਹੂੰ ਹੂੰ
ਜਿਹਨੂੰ ਮਰਜ਼ੀ ਫਿਰ ਕਾਨੂੰਨ ਹੈ ਆਈ ਆਈ ਪੀ ਸੀ, ਸੀ ਪੀ ਸੀ, ਸੀ ਆਰ ਪੀ ਸੀ।
ਹੂੰ ਠੀਕ ਹੈ। ਹੂੰ
ਤੁਸੀਂ ਇੱਥੇ ਖੜੇ, ਤੁਹਾਡਾ ਇੱਥੇ ਖੜੇ ਐਨਕਾਊਂਟਰ ਹੋ ਸਕਦਾ, ਪਤਾ ਹੀ ਕੋਈ ਨਹੀਂ ਕੌਣ ਮਾਰਤਾ, ਕੋਈ ਉਹਦਾ ਕਾਰਨ ਨਹੀਂ।
ਹੂੰ
ਜਿੱਥੇ ਮਰਜ਼ੀ ਕਿਸੇ ਨੂੰ ਮਾਰ ਦੇ, ਕੋਈ ਕਾਰਨ ਨਹੀਂ, ਐਨਕਾਊਂਟਰ ਝੂਠਾ।
ਹੂੰ
ਔਰ ਹੁੰਦੇ ਰਹੇ ਆ, ਔਰ ਇੱਕ ਦੋ ਤਿੰਨ ਨਹੀਂ, ਹਜ਼ਾਰਾਂ ਚ। ਤੇ ਪੰਜਾਬ 'ਚ ਵੀ ਐਨਕਾਊਂਟਰ ਹੋਏ ਆ,
ਹੋਏ।
ਹੋਏ ਨਾ। ਔਰ out of the way promotion ਦੇ ਲੈਣ ਦੇ ਲਈ ਬੰਦੇ ਮਾਰੇ ਜਾਂਦੇ ਸੀ। ਹੌਲਦਾਰ ਨਾਲ ਦੀ ਨਾਲ ਐਨਕਾਊਂਟਰ ਕਰਦਾ ਸੀ, ਸਬ ਇੰਸਪੈਕਟਰ ਬਣ ਜਾਂਦਾ ਸੀ। ਸਬ ਇੰਸਪੈਕਟਰ ਐਨਕਾਊਂਟਰ ਕਰਦਾ ਸੀ, ਇੰਸਪੈਕਟਰ ਬਣ ਜਾਂਦਾ। Out of the way seniority wise ਤਰੱਕੀ ਨਹੀਂ ਹੁੰਦੀ ਸੀ। ਇਹ ਵੀ ਦੁਰਵਰਤੋਂ ਹੋਈ ਹੈ।
ਹੂੰ
ਇਹ ਸਾਰਾ ਇਥੋਸ ਹੈ ਜਿਹੜਾ ਸਰਕਾਰੀ ਇਥੋਸ, ਰਾਜ ਪ੍ਰਬੰਧ ਦਾ ਇਥੋਸ, ਇਹ ਪੈਦਾ ਕੀਤਾ ਜਾਂਦਾ ਹੈ।
ਹੂੰ
ਗਿੱਲ ਕਿਹੜੇ ਬਾਗ ਦੀ ਮੂਲੀ ਹੈ? ਉਹ ਵੀ ਉਸੇ ਦੇ ਹਿੱਸਾ ਹੈ।
ਹੂੰ
ਸੰਧੂ ਵੀ ਉਸੇ ਦਾ ਹੀ ਹਿੱਸਾ ਹੈ।
ਹੂੰ
ਔਰ ਹਜ਼ਾਰ ਆਲਮ ਵਰਗੇ ਵੱਡੇ ਵੱਡੇ ਆਈਏਐਸ, ਆਈਪੀਐਸ, ਉਹ ਵੀ ਉਸੇ ਦੇ ਹਿੱਸੇ ਨੇ।
ਯੈਸ। ਹੂੰ
ਜਿੰਨੀ ਪਿਓ ਬਿਊਰੋਕ੍ਰੇਸੀ ਹੈ, ਉਹ ਇਸੇ ਚੀਜ਼ ਦੇ ਨੇ। ਹਾਂ, ਲੋਕ ਵਿਰੋਧੀ ਪੱਕੇ ਨੇ, ਇਹ ਵੀ ਨਾਲ ਹੈ।
ਲੋਕਾਂ ਦੇ ਵਿਰੋਧੀ।
ਵਿਰੋਧ ਜਾਣਗੇ, ਇਹਨਾਂ ਦੀ ਮਾਨਸਿਕਤਾ ਬਣਾਉਂਦੇ ਨਾ। ਜਿਹੜਾ ਬੰਦਾ ਲੋਕ ਵਿਰੋਧੀ ਨਹੀਂ, ਨਾ ਉਹਦੀ ਤਰੱਕੀ ਹੋਵੇ, ਨਾ ਉਹਨੂੰ ਚੰਗੇ ਸਟੇਸ਼ਨ ਦੇਣ।
ਹੂੰ
ਆਖਣਗੇ ਕਰ ਦਿਓ ਲਾਈਨ ਹਾਜ਼ਰ, ਕਿਉਂਕਿ ਕਮਾਊ ਪੁੱਤ ਨਹੀਂ।
ਹੂੰ
ਕਮਾਊ ਪੁੱਤ ਨਹੀਂ, ਤੂੰ ਲਾਈਨ ਹਾਜ਼ਰ ਕਰ ਦਿਓ, ਨਾਲੇ ਭੁੱਖਾ ਮਰੇ, ਨਾਲੇ ਟਿਕ ਕੇ ਬਹਿ ਜੇ। ਜਿਹੜਾ ਬਾਹਰ ਆਵੇ, ਫੀਮ ਬਕਾਵੇ, ਚਕਲੇ ਚਲਾਵੇ, ਪੈਸੇ ਦੇਵੇ, ਪੈਸੇ ਕਮਾਵੇ, ਇਹਦੇ ਨਾਲੋਂ ਕਮਾਊ ਪੁੱਤ ਕਿਹੜਾ ਹੋ ਸਕਦਾ?
ਹੂੰ
ਜੇ ਤੁਹਾਨੂੰ ਸਧਾਰਨ ਸੱਤ ਇਕਵੰਜਾ ਦਾ ਕੇਸ ਵੀ ਤੁਹਾਡੇ ਤੇ ਪੈ ਜੇ ਨਾ ਨਜਾਇਜ਼, ਟੱਬਰ ਦਸ ਲੱਖ ਚ ਪੈ ਜਾਂਦਾ, ਜਿਹਨੂੰ ਘਰਦਿਆਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਸਾਡੇ ਤੇ ਕੇਸ ਕਿਉਂ ਪਿਆ।
ਹੂੰ
ਹੋਰ ਵੇਖੋ, ਤੁਹਾਡੀ ਆਈਪੀਸੀ ਹੈ, ਸੀਆਰਪੀਸੀ ਹੈ, ਤੁਹਾਨੂੰ ਕਿਸੇ ਬੰਦੇ ਨੂੰ ਵੀ ਤੁਹਾਡਾ ਬਿਆਨ ਲੈ ਕੇ, ਤੁਹਾਡੇ ਬਾਰੇ ਬਿਆਨ ਲੈ ਕੇ ਤੁਹਾਨੂੰ ਫੜ ਲੈਣਗੇ।
ਹੂੰ ਹੂੰ
ਜਿਹਦਾ ਬਿਆਨ ਲੈਂਦਾ ਉਹਦਾ ਕੋਈ ਦਸਤਖਤ ਨਹੀਂ। ਤੁਹਾਡੇ ਇੱਕੋ ਥਾਂ ਦਸਤਖਤ ਕੀਤੇ ਜਾਂਦੇ ਆ ਜਦੋਂ ਤੁਹਾਡੀ ਜਾਮਾ ਤਲਾਸ਼ੀ ਲਈ ਜਾਂਦੀ ਹੈ।
ਹੂੰ
ਜਾਮਾ ਤਲਾਸ਼ੀ ਕੀ ਲੈਂਦੇ? ਮੰਨ ਲਓ ਤੁਹਾਡੇ ਕੋਲੇ ਪੰਜ ਹਜ਼ਾਰ ਰੁਪਈਆ, ਪੰਜ ਹਜ਼ਾਰ ਕੱਢ ਲੈਣਗੇ, ਉਹ ਆਪਦੀ ਜੇਬ 'ਚ ਪਾ ਲੈਣਗੇ, ਤੇ ਜਾਮਾ ਤਲਾਸ਼ੀ ਵਾਲੇ ਖਾਲੀ ਕਾਗਜ਼ ਤੇ ਥੋੜੇ ਅੰਗੂਠਾ ਲਵਾ ਲੈਣਗੇ, ਉੱਤੇ ਲਿਖਣਗੇ ਜਾਮਾ ਤਲਾਸ਼ੀ ਕਾਇਦੇ ਕਾਨੂੰਨ ਅਨੁਸਾਰ ਲਈ ਗਈ ਤੇ ਕੋਈ ਪੈਸਾ ਬਰਾਮਦ ਨਹੀਂ ਕੀਤਾ ਗਿਆ, ਵਸੂਲ ਨਹੀਂ ਪਾਇਆ ਗਿਆ।
ਹੂੰ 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 ਹੂੰ
ਪੈਸਾ ਚੱਕ ਕੇ ਆਪਦੀ ਜੇਬ 'ਚ ਪਾ ਲਿਆ, ਆਪਾਂ ਅੰਗੂਠਾ ਲਾਤਾ, ਥੋੜੀ ਜਿਹੀ ਇੱਕੋ ਥਾਂ ਤੁਹਾਡੇ ਦਸਤਖਤ ਹੁੰਦੇ ਨੇ। ਸਾਰੀ ਫਾਈਲ ਦੇ ਵਿੱਚ ਤੁਹਾਡੇ ਕਿਤੇ ਦਸਤਖਤ ਨਹੀਂ ਹੁੰਦੇ।
ਹੂੰ
ਜਿੰਨੀਆਂ ਵੀ ਅਪਰਾਧੀ ਫਾਈਲਾਂ ਨੇ, ਜਿਹਨੂੰ ਕ੍ਰਿਮੀਨਲ ਕੇਸ ਕਹਿੰਦੇ ਆਪਾਂ, ਇਹ ਤਾਂ ਤੁਹਾਡੇ ਮੁਲਕ ਦੇ ਕਾਨੂੰਨਾਂ ਦਾ ਹਾਲ ਹੈ, ਅੰਗਰੇਜ਼ ਨੇ ਠੋਸਿਆ ਤੇ ਉਹ ਅਜੇ ਤੱਕ ਜਾਰੀ ਹੈ।
ਹੂੰ ਕੇਪੀਐਸ ਗਿੱਲ ਤੇ ਆਉਂਦੇ ਆ।
ਹਾਂ, ਤੇ ਉਹ ਇਸੇ ਦਾ ਹਿੱਸਾ
ਉੱਨੀ ਸੌ ਅਠਾਸੀ ਤੋਂ ਲੈ ਕੇ ਉੱਨੀ ਸੌ ਪਚਾਨਵੇਂ ਦਾ ਦੌਰ ਪੰਜਾਬ ਦੇ ਵਿੱਚ।
ਦੋ ਦੌਰ ਪਿਆ, ਬਿਲਕੁਲ ਪਿਆ ਨਾ।
ਹੂੰ ਮੈਂ ਸਵਾਲ ਪੁੱਛਿਆ ਸੀ ਵੀ ਅਸਲ 'ਚ ਹੈ ਕੌਣ ਨੇ ਉਹ, ਸੁਪਰ ਕਾਪ ਹੈ ਕਿ ਨਹੀਂ ਹੈ?
ਕਿਹਾ ਜਾਂਦਾ ਕਿ ਉਹਨੇ ਵੇਖੋ ਵੀ ਸੁਪਰ ਸ਼ਬਦ ਦੀ ਕਿਸੇ ਵੀ ਬਿਊਰੋਕਰੇਟ ਨੂੰ ਸੁਪਰ ਕਹਿਣਾ ਇਹ ਬਹੁਤ ਲੋਕਾਂ ਨਾਲ ਗੁਨਾਹ ਹੈ। ਕੋਈ ਕੌਪ ਹੋਵੇ ਭਾਵੇਂ ਟੌਪ ਹੋਵੇ, ਉਹ ਸੁਪਰ ਨਹੀਂ ਹੋ ਸਕਦਾ। ਸੁਪਰ ਸਧਾਰਨ ਪਬਲਿਕ ਸਰਵੈਂਟ ਕਹੋ, ਲੋਕਾਂ ਨੂੰ ਕੀ ਦਿਖਾ ਰਹੇ ਆ ਵੀ ਸੁਪਰ ਕਾਪ ਹੈ? ਕਿਹੜੀ ਸੁਪਰੀਓਰਿਟੀ ਸੀ? ਕੋਈ ਉਹਦੇ 'ਚ ਵਿੱਦਿਆ ਜ਼ਿਆਦਾ ਸੀ? ਮੰਨ ਲਓ ਕੋਈ ਬਹੁਤ ਜ਼ਿਆਦਾ ਵਿਦਵਾਨ ਹੁੰਦਾ, ਜਾਂ ਉਹ 'ਚ ਬਹੁਤ ਵੱਡੀ ਇਨਸਾਨੀਅਤ ਸੀ?
ਵਿੱਦਿਆ ਤਾਂ ਜ਼ਿਆਦਾ ਸੀ, ਇਨਸਾਨੀਅਤ ਸੀ।
ਸੀ ਦੱਸਣ ਜਿਹਨੂੰ ਪਤਾ ਲੱਗੇ ਵੀ ਜੇ ਗਿੱਲ ਸਾਹਿਬ ਨਾ ਹੁੰਦਾ ਇਨਸਾਨੀਅਤ ਸਾਡੇ ਕੋਲੇ ਨਹੀਂ ਆਉਣੀ ਸੀ। ਇਹ ਨਹੀਂ ਹੈ। ਇਸ ਕਰਕੇ ਇਹ ਸ਼ਬਦ ਦੀ ਵਰਤੋਂ ਵੀ ਗਲਤ ਹੈ। ਤੁਹਾਡੇ ਕੋਲੇ ਤੁਹਾਡੇ ਬਿਊਰੋਕਰੇਟ ਨਾਲੋਂ ਅੱਜ ਦੁਨੀਆ ਵੱਧ ਪੜ੍ਹੀ ਹੋਈ ਹੈ। ਵਰਦੀਧਾਰੀ ਬੰਦਿਆਂ ਨਾਲੋਂ ਤੁਰਿਆ ਜਾਂਦਾ ਸੜਕ ਦਾ ਬੰਦਾ ਵੱਧ ਪੜ੍ਹਿਆ ਲਿਖਿਆ। ਉਹਨੂੰ ਪਤਾ ਹੁੰਦੀ ਆ ਵਰਦੀਧਾਰੀ ਜਾਂਦੇ ਨੂੰ ਡੱਕਾ ਨਹੀਂ ਪਤਾ, ਸਵਾਏ ਗਾਲ ਦੇਣ ਤੋਂ, ਮੰਦਾ ਬੋਲਣ ਤੋਂ, ਉੱਚਾ ਬੋਲਣ ਤੋਂ, ਰਿਸ਼ਵਤ ਲੈਣ ਤੋਂ, ਝੂਠਾ ਪਰਚਾ ਦਰਜ ਕਰਨ ਤੋਂ, ਝੂਠੇ ਬਿਆਨ ਦਰਜ ਕਰਨ ਤੋਂ, ਝੂਠੇ ਬਿਆਨ ਲੈ ਕੇ ਜਿਹਦਾ ਮਰਜ਼ੀ ਨਾ ਪਾ ਤੇ ਜਿਹਦਾ ਮਰਜ਼ੀ ਨਾ ਕੱਢ ਦਿਓ।
ਹੂੰ
ਕਿਸੇ ਨੇ ਪੁੱਛਣਾ? ਕੋਰਟ ਜਿਹੜੀ ਫਾਈਲ ਤੁਸੀਂ ਦੇਤੀ, ਕੋਰਟ ਨੇ ਉਹ ਤੇ ਫੈਸਲਾ ਕਰਨਾ।
ਹੂੰ
ਜੋ ਝੂਠ ਪਤਾਣ ਤੁਸੀਂ ਫਾਈਲ ਬੰਨ੍ਹ ਕੇ ਦੇਤੀ, ਕੋਰਟ ਉਹ ਤੇ ਫੈਸਲੇ ਕਰੂਗੀ। ਇੱਕ ਸਰਕਾਰੀ ਵਕੀਲ ਉਹਦੇ ਨਾਲ ਖੜਾ ਆਉਂਦਾ ਵੀ ਜੋ ਕੁਛ ਕੀਤਾ ਜੀ ਬਿਲਕੁਲ ਠੀਕ ਕੀਤਾ। ਇੱਕ ਪ੍ਰਾਈਵੇਟ ਬੰਦਾ ਹੁੰਦਾ ਵਕੀਲ ਉਹਦਾ ਹੁੰਦਾ, ਉਹ ਬੋਲੀ ਜਾਂਦਾ ਜੀ ਝੂਠ ਕੀਤਾ। ਜਿਹਨੂੰ ਇਹ ਸਾਰਾ ਕੁਝ ਸ਼ੈਤਾਨੀਅਤ ਦੀ ਜੜ ਕਰਕੇ ਹੈ। ਤੇ ਕੋਈ ਵੀ ਬੰਦਾ ਸੁਪਰ ਕਾਪ ਨਹੀਂ ਹੈ ਇੱਥੇ ਧਰਤੀ ਤੇ। ਜੇ ਕੋਈ ਕਹਿੰਦਾ ਤੇ ਗਲਤ ਹੈ।
ਫਿਰ ਕੀ ਹੈ? ਫਿਰ ਕੀ ਹੈ ਉਹ?
ਸਧਾਰਨ ਬਿਊਰੋਕਰੈਟ, ਪਹਿਲੀ ਗੱਲ ਤਾਂ ਇਹ ਹੈ। ਹੁਣ ਉਹ ਬਿਊਰੋਕਰੈਟ ਦੀ ਆਪਣੀ ਕੌਂਸ਼ੀਅਸ ਕਿੰਨੀ ਹੈ, ਕਿਰਦਾਰ ਵੀ ਹੁੰਦਾ ਨਾ ਇੱਕ।
ਹੂੰ
ਜੇ ਉਹਦੇ ਚ ਕੋਲੇ ਦੇਸ਼ ਭਗਤੀ ਦਾ ਕਿਰਦਾਰ ਹੈ, ਇਨਸਾਨੀਅਤ ਦਾ ਕਿਰਦਾਰ ਹੈ, ਤੇ ਕੋਈ ਗੁਨਾਹ ਨਹੀਂ ਕਰੂ। ਜੇ ਇਨਸਾਨੀਅਤ ਦੇ ਕਿਰਦਾਰ ਕਿਤੇ ਨਾ ਕਿਤੇ ਮਾਈਨਸ ਹੈ, ਮਨੁੱਖ ਦਾ ਨੂੰ ਮਨੁੱਖ ਦੀਆਂ ਸਮੱਸਿਆਵਾਂ ਨੂੰ ਨਹੀਂ ਸਮਝਦਾ ਤੇ ਚੌਧਰਪੁਣਾ ਪ੍ਰਧਾਨ ਹੈ, ਉਹ ਫਿਰ ਜ਼ੁਲਮ ਦੇ ਨੇੜੇ ਆ ਜਾਂਦਾ।
ਬਾਪੂ ਜੀ, ਤੁਸੀਂ ਉਸ ਦੌਰ 'ਚ ਐਕਟਿਵ ਰਹੇ ਹੋ, ਤੁਸੀਂ ਕੀ ਦੇਖਿਆ ਪੰਜਾਬ ਦੇ ਹਾਲਾਤ?
ਹਾਂ, ਬੁਰਾ ਹਾਲ ਸੀ ਜੀ, ਬੰਦੇ ਦਾ ਪਤਾ ਹੀ ਨਹੀਂ ਲੱਗਦਾ ਸੀ ਵੀ ਮੈਂ ਸ਼ਾਮ ਨੂੰ ਘਰੇ ਆ ਜਾਊਂ,
ਸਵੇਰੇ ਜਾਂਦਾ ਸੀ, ਸ਼ਾਮ ਨੂੰ ਘਰੇ ਦਾ ਪਤਾ।
ਨਹੀਂ ਆਉਂਦਾ ਸੀ, ਐਡਾ ਬੁਰਾ ਹਾਲ ਸੀ।
ਡਰ ਕਿਹਦੇ ਤੋਂ ਸੀ?
ਝੂਠੇ ਮੁਕਾਬਲਿਆਂ ਤੋਂ,
ਪੁਲਿਸ ਤੋਂ ਡਰ ਜ਼ਿਆਦਾ ਸੀ?
ਪੁਲਿਸ ਤੋਂ ਜ਼ਿਆਦਾ ਸੀ। ਅੱਤਵਾਦ ਫੈਲਾਇਆ ਗਿਆ ਸੀ, ਸ਼ਰੀਫ ਬੰਦਾ ਅੱਤਵਾਦ ਤੋਂ ਡਰੀ ਜਾਂਦਾ ਸੀ ਵੀ ਅੱਤਵਾਦ ਪਤਾ ਨਹੀਂ ਕੀ ਕਰ ਦੂ। ਅੱਤਵਾਦ ਸ਼ਬਦ ਸਰਕਾਰੀ ਸ਼ਬਦ ਹੁੰਦਾ ਹੈ, ਕਿਤੇ ਵੀ, ਭਾਵੇਂ ਇਟਲੀ ਚ ਆਵੇ, ਭਾਵੇਂ ਲੰਡਨ ਚ ਆਵੇ, ਭਾਵੇਂ ਅਮਰੀਕਾ ਚ ਆਵੇ, ਤੇ ਭਾਵੇਂ ਪੰਜਾਬ ਚ ਆ ਜਾਏ, ਤੇ ਭਾਵੇਂ ਉੜੀਸਾ ਚ ਆ ਜਾਏ, ਅੱਤਵਾਦ ਸਰਕਾਰੀ ਹੁੰਦਾ ਸਾਰਾ। ਇਹ ਸ਼ਬਦ ਬਾਕਾਇਦਾ ਇਹ ਇਹ ਇਤਿਹਾਸ ਦਾ ਵਿਸ਼ਲੇਸ਼ਣ ਕਰਨ ਤੋਂ ਪਤਾ ਲੱਗਿਆ, ਸਾਰੀਆਂ ਕਿਤਾਬਾਂ ਦੇ ਵਿੱਚ ਲੱਗਦਾ ਵੀ ਇਹ ਜਿਹੜੇ ਅੱਤਵਾਦ ਵੱਖਵਾਦ ਸ਼ਬਦ ਸਰਕਾਰੀ ਘੜੇ ਜਾਂਦੇ ਆ।
ਅੱਤਵਾਦ ਸਰਕਾਰੀ ਖੜਾ ਕੀਤਾ ਗਿਆ। ਪੰਜਾਬ ਦੇ ਵਿੱਚ ਕਈ ਅੱਤਵਾਦ ਕਹਿ ਦਿੰਦੇ ਆ, ਕਈ ਖੜਕੂਵਾਦ ਕਹਿੰਦੇ ਆ।
ਹਾਂ, ਖਾੜਕੂਵਾਦ, ਅੱਤਵਾਦ, ਜਿਹੜੇ ਤਾਂ ਆਪਣੇ ਆਪ ਨੂੰ ਇਹਨਾਂ ਦੇ ਸ਼ਿਕਾਰ ਹੋ ਜਾਂਦੇ ਆ, ਉਹ ਤਾਂ ਆਪਦੇ ਆਪ ਨੂੰ ਖਾੜਕੂ ਕਹਿੰਦੇ ਆ।